ਯਾਰ ਜਵਾਕ ਜਿਹਾ ਦੱਸਿਆ ਸੀ ਦਲਾਲ, ਇਹ ਕਾਹ ਖੜਾ ਹੈ? ਇਹ ਤਾਂ ਕੱਲ ਪਰਸੋਂ ਪੋਤੜਿਆਂ ਚੋਂ ਨਿਕਲਿਆ ਯਾਰ, ਇਹ ਕਿਹੜੇ ਸੌਦੇ ਕਰਾਊਗਾ? ਚੱਲ ਪੁੱਛਦੇ ਆਂ। ਹੋਰ ਬਾਈ?
ਠੀਕ ਹੈ।
ਯਾਰ ਬਾਣ ਦੇ ਸੌਦੇ ਜੇ ਤੂੰ ਹੀ ਕਰਾਉਣਾ ਹੈ?
ਹਾਂ।
ਅੱਛਾ ਕਿ ਯਾਰ ਬਾਣ ਲੈਣਾ ਸੀਗਾ ਦੋ ਕਿੱਲੇ ਹੈਗਾ?
ਹਾਂ ਹੈਗਾ ਬਈ, ਆਪਣੇ ਪਿੰਡ ਹੀ ਪਿਆ।
ਅੱਛਾ ਕਿ ਤੇ ਆ ਜਾ ਬਹਿ ਜਾ ਯਾਰ।
ਮੈਂ ਤਾਂ ਖੜੇ ਹੀ ਲੋਟ ਹੈ।
ਅੱਛਾ, ਦੋ ਕਿੱਲੇ ਲੈਣਾ ਸੀਗਾ ਬਾਈ ਆਪਣਾ।
ਕੋਈ ਗੱਲ ਨਹੀਂ ਬਈ, ਦਵਾ ਦਾਂਗੇ।
ਤੇ ਕਿਹੋ ਜਿਹਾ ਬਾਣ ਹੈ?
ਪੂਰਾ ਪੱਧਰ ਬਾਣ ਹੈਗਾ, ਲਾਲ ਮਿੱਟੀ ਹੈ।
ਅੱਛਾ।
ਮੋਟਰ ਹੈ ਨਹੀਂ, ਮੋਗੇ ਦਾ ਪਾਣੀ ਹੈਗਾ, ਪਹੀ ਲੱਗਦੀ ਹੈ।
ਅੱਛਾ, ਫਿਰ ਤਾਂ ਦਵਾ ਯਾਰ ਬਾਈ ਬਣ ਕੇ। ਕਿੰਨਾ ਕੁ ਰੇਟ ਰੂਟ ਮੰਗਦੇ ਆ?
ਰੇਟ ਤਾਂ ਸਤਾਈ ਲੱਖ ਮੰਗਦਾ ਹੈ, ਬਹੁਤ ਗਾਹਕ ਲਾ ਦੇ, ਮੈਂ ਪੱਚੀ ਲੱਖ ਤੋਂ ਘੱਟ ਨਹੀਂ ਦਿੰਦਾ।
ਅੱਛਾ ਯਾਰ, ਥੋੜਾ ਮੋਟਾ ਹੋਰ ਕਰ ਲੈ, ਆਪਾਂ ਮੰਨ ਲੈ ਹੈਗੇ ਆ ਚੌਵੀ ਚੌਵੀ ਕੁ ਲਾ ਦਿਆਂਗੇ।
ਫੇਰ ਤਾਂ ਕੋਈ ਨਾ, ਸੌਦਾ ਆਪਣਾ ਹੋਇਆ ਹੀ ਪਿਆ।
ਅੱਛਾ, ਦਵਾ ਯਾਰ ਫਿਰ ਤਾਂ ਬਾਈ ਬਣ ਕੇ। ਤੇ ਮੰਨ ਲੈ ਪੂਰਾ ਐ ਤਸੱਲੀ ਵਾਲਾ ਬਾਣ ਹੈ?
ਹਾਂ, ਸੌਦੇ ਤੋਂ ਲੈ ਕੇ ਇੰਤਕਾਲ ਤੱਕ ਮੇਰੀ ਜ਼ਿੰਮੇਵਾਰੀ ਹੋਊ ਯਾਰ।
ਪੱਕਾ? ਕਿਤੇ ਉਹ ਨਾ ਹੋਵੇ ਯਾਰ ਬਾਅਦ ਚ ਲੜਾ ਲੜਾਈ ਆਪਾਂ ਪਈ ਜਾ ਕੇ।
ਹਾਂ। ਨਹੀਂ ਯਾਰ, ਇਹੋ ਜਿਹੀ ਗੱਲ ਹੀ ਨਹੀਂ ਕੋਈ, ਮੈਂ ਸਾਰੀ ਫਰਦ ਪੜੀ ਹੈ, ਲੋਨ ਕਲੀਅਰ ਹੈ, ਕੁਛ ਜਮਾ ਓਕੇ ਰਿਪੋਰਟ ਹੈ।
ਅੱਛਾ, ਫਿਰ ਤਾਂ ਕਰਾ ਯਾਰ ਸੌਦਾ ਬਾਈ ਬਣ ਕੇ। ਉਹ ਤੇਰਾ ਕੀ ਬਣੂਗਾ, ਹਜ਼ਾਰ ਪੰਦਰਾਂ ਸੌ ਹੀ?
ਹਜ਼ਾਰ ਪੰਦਰਾਂ ਸੌ ਨੂੰ ਇਹ ਮੱਝਾਂ ਦਾ ਸੌਦਾ ਨਹੀਂ।
ਹੋਰ ਫਿਰ ਕਿੰਨੇ ਕ ਬਣਨਗੇ ਤੇਰੇ?
ਇਹ ਤਾਂ ਕਮਿਸ਼ਨ ਹੁੰਦਾ ਹੈਗਾ ਦੋ ਰੁਪਿਆਂ ਦੇ ਹਿਸਾਬ ਨਾਲ, ਤੂੰ ਚੱਲ ਡੂਢ ਦੇ ਦੀ।
ਇੰਨਾ ਕਿੰਨਾ ਕੁ ਬਣੂਗਾ? ਇਹ ਮੈਨੂੰ ਤਾਂ ਹਿਸਾਬ ਕਿਤਾਬ ਨਹੀਂ, ਤੂੰ ਦੱਸ ਵੀ ਸੀ ਸਮਾਰ ਕੇ, ਸਿੱਧੀ ਗੱਲ ਦੱਸ ਦੇ ਭਰਾਵਾ ਹੁਣ ਪਹਿਲਾਂ, ਫਿਰ ਬਾਅਦ ਚ ਆਪਣਾ ਰੌਲਾ ਪੈਂਦਾ ਰਹੂਗਾ।
ਲੱਖ ਮਗਰ ਪੰਦਰਾਂ ਸੌ ਰੁਪਇਆ ਮੇਰਾ ਹੁੰਦਾ ਹੈ।
ਇੰਨੇ?
ਤੇ ਹੋਰ ਇੰਤਕਾਲ ਤੱਕ ਜ਼ਿੰਮੇਵਾਰੀ ਵੀ ਮੇਰੀ ਹੈ।
ਜ਼ਿੰਮੇਵਾਰੀ ਤਾਂ ਤੇਰੀ ਆ ਭਰਾਵਾ, ਫਿਰ ਤਾਂ ਤੂੰ ਤਾਂ ਮੈਨੂੰ ਤੂੰ ਹੀ ਪੱਟ ਕੇ ਖਾ ਜਾਏਗਾ। ਕਿੰਨੇ ਕੁ ਪੈਸੇ ਬਣਨਗੇ ਤੇਰੇ?
ਡੇਢ ਪਰਸੈਂਟ ਦੇ ਹਿਸਾਬ ਨਾਲ ਮੇਰਾ ਪਚੱਤਰ ਹਜ਼ਾਰ ਬਣੂਗਾ।
ਇੰਨਾ ਲੱਖ ਦਾ ਤੂੰ ਲੈ ਗਿਆ ਭੈਣ ਦੀ ਵੇ, ਫਿਰ ਮੈਂ ਰਜਿਸਟਰੀ ਕਾਹਦੀ ਕਰਵਾਊਂਗਾ?
ਇਹ ਤਾਂ ਸਰਕਾਰੀ ਰੇਟ ਹੀ ਐ, ਇੰਨੇ ਲੱਗਦੇ ਆ, ਸਾਰੀ ਜ਼ਿੰਮੇਵਾਰੀ ਮੇਰੀ ਐ।
ਤੇਰੀ ਕੀ ਜ਼ਿੰਮੇਵਾਰੀ ਹੋਊਗੀ?
ਫਰਦ ਮੈਂ ਕਢਾ ਕੇ ਦੇਊਂਗਾ, ਜ਼ਮੀਨ ਤੇ ਕੋਈ ਲੋਨ ਹੋਵੇ ਉਹਦੀ ਮੇਰੀ ਗਾਰੰਟੀ ਆ, ਇੰਤਕਾਲ ਤਾਈਂ ਤੇਰੇ ਨਾਲ ਰਹੂੰਗਾ।
ਪੱਕਾ?
ਹਾਂ।
ਦੇਖ ਲੈ ਭਰਾਵਾ, ਕਿਤੇ ਅੱਜ ਉਹ ਕਰਕੇ ਤੇ ਕੱਲ ਨੂੰ ਮੰਨ ਲਾ ਕੋਈ ਬਾਅਦ ਘਾਟ ਕਾਗਜ਼ਾਂ ਪੱਤਰਾਂ 'ਚ ਹੋ ਜੇ।
ਜ਼ਿੰਮੇਵਾਰੀ ਹੈ ਮੇਰੀ ਪਤੰਦਰਾ, ਹਜ਼ਾਰਾਂ ਸੌਦੇ ਕਰਵਾਤੇ ਮੈਂ।
ਪੱਕਾ ਦੇਖ ਲੈ ਭਰਾਵਾ, ਉਹ ਗੱਲ ਨਾ ਹੋਵੇ ਕਿਤੇ ਮੈਂ ਅਹ, ਜਵਾਕ ਜਿਹਦੇ ਪਿੱਛੇ ਲਾ ਕੇ ਹੋਰ ਊਂਟ ਪਤੰਗ 'ਚ ਤੁਰਿਆ ਫਿਰਾਂ।
ਇਹ ਤਾਂ ਗੱਲ ਹੀ ਨਹੀਂ ਹੋ ਸਕਦੀ ਯਾਰ, ਜੇ ਤੇਰੀ ਹਾਂ ਤਾਂ ਕੱਲ ਨੂੰ ਬਾਂਹ ਦਿਖਾ ਕੇ ਸਾਈ ਫੜਾ ਦਾਂਗੇ।
ਪੱਕਾ ਪੱਕਾ ਬਈ, ਜ਼ਰੂਰ। ਜੇ ਬ- ਮੈਂ ਪੱਚੀ ਤੋਂ ਵੱਧ ਨਹੀਂ ਦਿੰਦਾ।
ਚੱਲ ਯਾਰ, ਪੱਚੀ ਤੋਂ ਵੱਧ ਨਾ ਦੇ, ਪੱਚੀ ਦਾ ਸੌਦਾ ਕਰਵਾ ਦੂੰ।
ਪੱਕਾ?
ਹਾਂ।
ਉਹ ਗੱਲ ਨਾ ਹੋਵੇ ਕਿਤੇ ਆਖਦੇ ਬਈ ਸਵਾ ਪੱਚੀ ਕਰ ਲੈ, ਸਾਢੇ ਪੱਚੀ ਕਰ ਲੈ।
ਨਹੀਂ ਯਾਰ, ਬਸ ਤੇਰਾ ਪੱਚੀ ਨੂੰ ਸੌਦਾ ਹੋ ਗਿਆ।
ਠੀਕ ਹੈ, ਤੇ ਸਾਈ ਸਾਈ ਸੂਈ ਬਾਈ?
ਸਾਈ ਫੜਾਉਣੀ ਪਊਗੀ ਦੋ ਲੱਖ ਰੁਪਇਆ।
ਠੀਕ ਹੈ, ਤੇ ਉਹ ਆਪਾਂ ਬਾਣ ਬੂਣ ਦੇਖ ਕੇ ਉਦੋਂ ਬਾਅਦ ਚ ਗੱਲ ਕਰਨਗੇ, ਉਹਦੇ ਫੜਾ ਆਵਾਂਗੇ। ਠੀਕ ਹੈ, ਤੇ ਮੈਂ ਰਜਿਸਟਰੀ ਕਰਾਉਂਗਾ ਦੋ ਮਹੀਨੇ ਠਹਿਰ ਕੇ।
ਜੇ ਦੋ ਮਹੀਨੇ ਠਹਿਰ ਕੇ ਕਰਵਾਉਣੀ ਆ ਤਾਂ ਬਿਆਨਾ ਭਰਨਾ ਪਊਗਾ ਬਈ।
ਤੇ ਬਿਆਨਾ ਕਿੰਨਾ ਕੁ ਭਰਨਾ ਪਊਗਾ?
ਤੀਜਾ ਹਿੱਸਾ ਭਰਨਾ ਪਊਗਾ ਜਿੰਨੇ ਦਾ ਸੌਦਾ ਹੋਇਆ।
ਤੀਜਾ ਹਿੱਸਾ ਮਤਲਬ ਕਿੰਨਾ ਕੁ?
ਅੱਠ ਲੱਖ ਕਿੱਲੇ ਦਾ।
ਤੇ ਫਿਰ ਦੋ ਕਿੱਲਿਆਂ ਦਾ ਕਿੰਨਾ ਬਣ ਜੂਗਾ?
ਸੋਲਾਂ ਲੱਖ।
ਸੋਲਾਂ ਲੱਖ?
ਹਾਂ।
ਤੇ ਫਿਰ ਠੀਕ ਆ, ਆਪਾਂ ਦੋ ਕਿੱਲਿਆਂ ਦਾ ਕਿਹੜਾ ਬਿਆਨਾ ਭਰ ਦਿਆਂਗੇ ਤੇ ਮੈਂ ਰਜਿਸਟਰੀ ਦੋ ਮਹੀਨੇ ਠਹਿਰ ਕੇ ਕਰਾਉਂਗਾ ਬਾਈ ਬਣ ਕੇ।
ਤੇਰੀ ਜ਼ਿੰਮੇਵਾਰੀ ਆ ਬਾਅਦ ਚ ਰਜਿਸਟਰੀ ਕਰਾਉਣ ਦੀ।
ਚੰਗਾ, ਮੇਰੀ ਜ਼ਿੰਮੇਵਾਰੀ ਆ।
ਬਸ ਠੀਕ ਹੈ। ਤੇ ਤੇਰੇ ਜਿਹੜੇ ਮੰਨ ਲੈ ਇਹਦੇ ਵਾਲੇ ਦਲਾਲੀ ਵਾਲੇ ਪੈਸੇ ਹੋਏ, ਇਹ ਮੈਂ ਅੱਧੇ ਤਾਂ ਹੁਣ ਦੇਊਂਗਾ, ਅੱਧੇ ਫਿਰ ਉਦੋਂ ਦੇਊਂਗਾ ਰਜਿਸਟਰੀ ਵੇਲੇ।
ਕੋਈ ਗੱਲ ਨਹੀਂ ਬਾਈ, ਦੇ ਦੇ। ਜਿੱਦੇ ਬਿਆਨਾ ਫੜਾਉਣ ਗਿਆ ਉਹਦੇ ਅੱਧੇ ਮੈਂ ਲਾ ਦੇ ਲਊਂਗਾ।
ਹਾਂ, ਉਹਦੇ ਅੱਧੇ ਲੈ ਲਈ। ਫਿਰ ਮੈਂ ਤੇਰੇ ਕੋਲੇ ਤੜਕੇ ਆਉਂਗਾ ਫਿਰ, ਚੰਗਾ? ਤੇ ਮੈਨੂੰ ਮਨਾ ਬਾਣ ਦਿਖਾ ਲਈ ਪਹਿਲਾਂ, ਉਦੋਂ ਬਾਅਦ ਆਪਾਂ ਸਾਈ ਫੜਾ ਜਾਵਾਂਗੇ, ਠੀਕ ਹੈ?
ਚੰਗਾ ਚੰਗਾ।
ਤੇ ਜਿਵੇਂ ਬਾਣ ਤੂੰ ਆਖਿਆ ਵੀ ਲਾਲ ਮਿੱਟੀ ਹੈ, ਮੋਟਰ ਚੱਲ ਹੈ ਨਹੀਂ, ਤੂੰ ਦੱਸਦਾ ਮੋਗੇ ਦਾ ਪਾਣੀ ਆ, ਪਹੀ ਤੇ ਲੱਗਦਾ, ਉਵੇਂ ਹੋਣਾ ਚਾਹੀਦਾ ਹੈ।
ਗਰੰਟੀ ਯਾਰ।
ਚੱਲ ਠੀਕ ਆ, ਫਿਰ ਤੜਕੇ ਆਉਂ ਬਾਈ ਤੇਰੇ ਕੋਲੇ ਮੈਂ, ਚੰਗਾ? ਕਰੀ ਹੋਏਗਾ?
ਹਾਂ।
ਬਸ ਠੀਕ ਆ, ਤੜਕੇ ਆਉਂ ਤੇਰੇ ਕੋਲੇ ਬਾਈ ਬਣ ਕੇ।